ਸਤਿ ਸ੍ਰੀ ਅਕਾਲ ਜੀ। ਕੁਛ ਦਿਨ ਪਹਿਲਾਂ ਮੈਂ ਇੱਕ ਵੀਡੀਓ ਚੋਣਾਂ ਮੁਤੱਲਕ ਆਪ ਜੀ ਦੇ ਨਾਲ ਸਾਂਝੀ ਕੀਤੀ, ਜਿਸ ਵਿੱਚ ਮੈਂ ਦੱਸਣਾ ਚਾਹਿਆ ਕਿ ਸਿਆਸੀ ਪਾਰਟੀਆਂ ਚੋਣਾਂ ਜਿੱਤਣ ਵਾਸਤੇ ਕੀ ਕੀ ਸ਼ਗੂਫੇ ਛੱਡਦੀਆਂ ਹਨ, ਫ੍ਰੀ ਦੇ ਕਿਹੜੇ ਕਿਹੜੇ ਲਾਲੀਪੌਪ ਵੰਡਦੀਆਂ ਹਨ ਤੇ ਉਹਨਾਂ ਪਿੱਛੇ ਅਸਲੀਅਤ ਕੀ ਹੁੰਦੀ ਹੈ। ਸੂਬਿਆਂ ਦੇ ਵਿਕਾਸ ਤਾਂ ਕੀ ਕਰਾ ਪਾਣੇ ਉਹਨਾਂ ਨੇ। ਵਿਰੋਧੀ ਪਾਰਟੀਆਂ ਫਿਰ ਬਾਅਦ ਚੋਂ ਥੋੜ੍ਹੀ ਦੇਰ ਬਾਅਦ ਦੱਸ ਦਿੰਦੀਆਂ ਹਨ, ਖੱਪ ਪਾ ਪਾ ਕੇ ਪੋਲ ਖੋਲ੍ਹ ਦਿੰਦੀਆਂ ਨੇ ਕਿ ਕਿਹੜੇ ਕਰਜ਼ੇ ਲਏ ਤੇ ਕਿਹੜਾ ਵਿਕਾਸ ਕੀਤਾ। ਮੈਂ ਆਪ ਜੀ ਨੂੰ ਇਸ ਗੱਲ ਵੱਲ ਥੋੜ੍ਹਾ ਜਿਹਾ ਅੱਗੇ ਲੈ ਕੇ ਜਾਣਾ ਚਾਹੁੰਦਾ, ਥੋੜ੍ਹਾ ਜਿਹਾ ਇਸ ਗੱਲ ਨੂੰ ਖੋਲ੍ਹਣਾ ਚਾਹੁੰਦਾ। ਪਹਿਲੀ ਤਾਂ ਗੱਲ ਆਪਾਂ ਸ਼ੁਰੂ ਕਰੀਏ ਕਿ ਜਿਹੜਾ ਇਹ ਫ੍ਰੀ ਦਾ ਸਮਾਨ ਵੰਡਣ ਦਾ ਚਲਨ ਹੈ, ਉਹਦੇ ਨਾਲ ਸਾਡੇ ਪੰਜਾਬ ਦੇ ਪੈਤਰਿਕ ਪੁਸ਼ਤੈਨੀ ਸੁਭਾਅ ਨੂੰ ਸੱਟ ਮਾਰੀ ਗਈ ਸਾਰੀਆਂ ਹੀ ਪਾਰਟੀਆਂ ਵੱਲੋਂ। ਚਾਹੇ ਕੋਈ ਆਪਣੇ ਆਪ ਨੂੰ ਖੇਤਰੀ ਪਾਰਟੀ ਕਹਿੰਦੀਆਂ ਹਨ, ਚਾਹੇ ਕੋਈ ਆਪਣੇ ਆਪ ਨੂੰ ਕੇਂਦਰ ਸ਼ਾਸਕ ਕਹਿੰਦੀਆਂ ਹਨ, ਸਾਰੀਆਂ ਹੀ ਪਾਰਟੀਆਂ ਸਾਰੇ ਇੱਕੋ ਰੱਸੇ ਨਾਲ ਬੰਨ੍ਹਣ ਵਾਲੇ ਹਨ। ਕਰਦੇ ਕੀ ਹਨ ਕਿ ਫ੍ਰੀ ਦੇ ਨਾਂ ਤੇ ਲੋਨ ਲੈ ਲੈਂਦੇ ਨੇ ਤੇ ਜਿਹੜਾ ਸਾਡਾ ਬੁਨਿਆਦੀ ਸੁਭਾਅ ਸੀ, ਉਹਨੂੰ ਪਿੱਛੇ ਸੁੱਟ ਦਿੰਦੇ ਨੇ। ਬੁਨਿਆਦੀ ਸੁਭਾਅ ਸਾਡਾ ਸਾਰਿਆਂ ਦਾ, ਪੰਜਾਬ ਵਾਸੀਆਂ ਦਾ, ਹਰ ਫਿਰਕੇ ਦਾ, ਹਰ ਜਾਤ ਬਰਾਦਰੀ ਧਰਮ ਵਾਲਿਆਂ ਦਾ, ਜਿਹੜੇ ਪੰਜਾਬ ਵਾਸੀ ਹਨ, ਸਾਡੇ ਮਿੱਠੇ ਪੰਜਾਬ ਦਾ ਬੁਨਿਆਦੀ ਸੁਭਾਅ ਇਹ ਸੀ ਕਿ ਮਿਹਨਤਾਂ ਕਰਕੇ ਖਾਣਾ ਤੇ ਉਹਨਾਂ ਮਿਹਨਤ ਕੀਤੇ ਚੋਂ ਜਿਹੜਾ ਪੈਸਾ ਆਉਂਦਾ ਹੈ, ਉਹਦੇ ਵਿੱਚ ਜ਼ਰੂਰਤਮੰਦਾਂ ਨੂੰ ਵੀ ਦੇਣਾ। ਘਾਲ ਖਾਏ ਕਿੱਛ ਹੱਥੋਂ ਦੇ। ਪਰ ਇਹਨਾਂ ਫ੍ਰੀ ਦੇ ਸ਼ਗੂਫਿਆਂ ਨੇ ਉਸ ਚੀਜ਼ ਤੇ ਐਸੀ ਸੱਟ ਮਾਰੀ ਕਿ ਕਾਫੀ ਤਾਦਾਦ ਫ੍ਰੀ ਦਾ ਹੀ ਖਾਣਾ ਖਿੱਝ ਗਈ, ਫ੍ਰੀ ਦਾ ਹੀ ਖਾਣਾ ਗਿੱਝ ਗਈ। ਮੈਂ ਇਹ ਕਹਿਣਾ ਚਾਹੁੰਦਾ ਸਾਰੀਆਂ ਹੀ ਸਿਆਸੀ ਪਾਰਟੀਆਂ ਨੂੰ, ਇਹ ਫ੍ਰੀ ਦਾ ਖੁਆਣ ਨਾਲੋਂ ਜੇ ਆਪਾਂ ਧਿਆਨ ਇਸ ਗੱਲ ਵੱਲ ਦਈਏ ਕਿ ਕਿੱਥੋਂ ਅਰਨਿੰਗ ਹੋ ਸਕਦੀ ਹੈ, ਕਿੱਦਾਂ ਅਸੀਂ ਆਪਣੇ ਬੱਚਿਆਂ ਨੂੰ, ਆਪਣੇ ਭਵਿੱਖ ਨੂੰ ਨੌਕਰੀਆਂ ਦੇ ਸਕਦੇ ਹਾਂ, ਤੇ ਮੇਰਾ ਨਹੀਂ ਖਿਆਲ ਕਿ ਫ੍ਰੀ ਦਾ ਕੁਛ ਵੀ ਕਿਸੇ ਨੂੰ ਖੁਆਣ ਦੀ ਕੋਈ ਜ਼ਰੂਰਤ ਹੈ। ਦੂਜੀ ਗੱਲ ਖਾਸ ਜਿਹੜੀ ਮੈਂ ਕਰਨੀ ਚਾਹੁੰਦਾ, ਵੈਸੇ ਤਾਂ ਉਹ ਛੇਤੀ ਕਿਤੇ ਰਾਸ ਨਹੀਂ ਆਉਣੀ ਲੋਕਾਂ ਨੂੰ, ਪਰ ਮੈਂ ਆਪਣਾ ਸੁਝਾਅ ਜ਼ਰੂਰ ਦਿਆਂਗਾ।
جیہڑیاں وی سیاسی پارٹیاں جتن دیاں اچھک یا جتن دے ہی آشے ਦੇ ਨਾਲ, ਮਨਸ਼ਾ ਦੇ ਨਾਲ ਕਰਜ਼ਾ ਲੈਂਦੀਆਂ ਨੇ, اوہ ਕਰਜ਼ਾ ਲੈਣ ਤੋਂ ਪਹਿਲਾਂ اک ਵਾਈਟ ਪੇਪਰ ਜਾਰੀ ਕਰਨ, ਜਿਹਦੇ ਵਿੱਚ ਉਹ ਦੱਸਣ ਕਿ ਉਹ ਕਿਉਂ ਕਰਜ਼ਾ ਲੈ ਰਹੇ ਹਨ, ਕਿੱਥੇ ਖਰਚਣਗੇ ਤੇ 5 ਸਾਲਾਂ ਦੀ ਟਰਮ ਹੁੰਦੀ ਹੈ ਨਾ ਸਰਕਾਰ ਦੀ, 5 ਸਾਲਾਂ ਦੇ ਵਿੱਚ ਵਿੱਚ ਉਹਨੂੰ ਕਿੱਦਾਂ ਨਿਪਟਾਣਗੇ। ਜੇ ਉਹ ਨਹੀਂ ਨਿਪਟਾ ਪਾਉਂਦੇ ਤੇ ਸਿੱਧੀ ਜਿਹੀ ਗੱਲ ਏ, ਉਹ ਸੂਬੇ ਦੇ ਨਾਂ ਤੇ ਲਿਆ ਹੁੰਦਾ ਕਰਜ਼ਾ ਤੇ ਉਹ ਦੌੜ ਜਾਂਦੇ ਨੇ ਜਦੋਂ ਹਾਰ ਜਾਂਦੇ ਨੇ ਲੋਕੀ। ਪਿਛਲੀਆਂ ਜੇਹੜੀਆਂ ਸਰਕਾਰਾਂ ਆਂਦੀਆਂ ਨੇ, ਉਸ ਤੋਂ ਬਾਅਦ ਦੀਆਂ ਸਰਕਾਰਾਂ ਜੇਹੜੀਆਂ ਆਂਦੀਆਂ ਨੇ, ਉਹਨਾਂ ਨੂੰ ਉਹ ਕਰਜ਼ਾ ਚੁਕਾਣਾ ਪੈਂਦਾ। ਉਹ ਆਪਣਾ ਰੋਣਾ ਰੋਣ ਲੱਗ ਪੈਂਦੀਆਂ ਨੇ ਕਿ ਹਾਏ, ਪਿਛਲੀ ਸਰਕਾਰ ਇੰਨਾ ਕਰਜ਼ਾ ਛੱਡ ਗਈ, ਹੁਣ ਸਾਨੂੰ ਬਚਣ ਵਾਸਤੇ ਹੋਰ ਕਰਜ਼ਾ ਲੈਣਾ ਪਏਗਾ। ਮੁੱਕਦੀ ਗੱਲ, ਮੇਰੇ ਸੂਬੇ ਨੂੰ ਦੱਬਦੇ ਹੀ ਜਾਵਾਂਗੇ ਆਪਾਂ, ਜੇ ਇਸ ਚਲਨ ਨੂੰ ਆਪਾਂ ਬੰਦ ਨਾ ਕੀਤਾ ਤੇ। ਹੈ ਵੈਸੇ ਮੇਰੇ ਪੂਰੇ ਦੇਸ਼ ਦਾ, ਹਿੰਦੁਸਤਾਨ ਦਾ ਇਹੀ ਹਾਲ। ਸਿਰਫ ਸੂਬੇ ਤੋਂ ਬਾਹਰ ਜਾ ਕੇ ਵੀ ਥੋੜ੍ਹੀ ਗੱਲ ਕਰ ਲਈਏ ਨਾ, ਤੇ ਸਭ ਦਾ ਇਹੀ ਹਾਲ ਹੈ। ਪਰ ਮੈਂ ਪੰਜਾਬ ਵਾਸੀਆਂ ਜ਼ਰੂਰ ਗੱਲ ਕਰਾਂਗਾ। ਪਿਛਲੀ ਗੱਲ ਜੇਹੜੀ ਮੈਂ ਕੀਤੀ ਸੀ ਸੱਟ ਮਾਰਨ ਦੀ, ਉਹਦੇ ਵਿੱਚ ਇੱਕ ਜ਼ਰੂਰੀ ਗੱਲ ਦੱਸਣਾ ਮੈਂ ਭੁੱਲ ਗਿਆ ਆਪ ਜੀ ਨੂੰ, ਆਪ ਜੀ ਨਾਲ ਸਾਂਝੀ ਕਰਨੀ ਕਿ 1947 ਦੇ ਲਾਗੇ ਕੇਂਦਰ ਵਿੱਚੋਂ ਜਦੋਂ ਆਵਾਜ਼ ਆਈ ਨਾ ਕਿ ਪੂਰੇ ਦੇਸ਼ ਨੂੰ ਆਰਥਿਕ ਮਜ਼ਬੂਤੀ ਦੀ ਲੋੜ ਹੈ, ਸੁਰੱਖਿਆ ਦੀ ਲੋੜ ਹੈ, ਤੇ ਪੰਜਾਬ ਨੇ ਵੀ ਆਪਣਾ ਹਿੱਸਾ ਪਾਇਆ, ਬਾਕੀ ਦੇਸ਼ਾਂ ਨੇ ਵੀ, ਬਾਕੀ ਦੇਸ਼ ਦੇ ਬਾਕੀ ਸੂਬਿਆਂ ਨੇ ਵੀ ਹਿੱਸਾ ਪਾਇਆ। ਜਿੰਨਾ ਹਿੱਸਾ ਪੰਜਾਬ ਦਾ ਪਾਣਾ ਬਣਦਾ ਸੀ, ਉਸ ਤੋਂ ਕਿਤੇ ਵੱਧ ਇੱਥੇ ਦੇ ਵਸਨੀਕਾਂ ਨੇ, ਪੰਜਾਬ ਵਾਸੀਆਂ ਨੇ, ਪੰਜਾਬ ਵਾਸੀ, ਮੈਂ ਇੱਕ ਗੱਲ ਕਲੀਅਰ ਕਰ ਦੇਵਾਂ, ਸਿਰਫ ਸਿੱਖਾਂ ਦੀ ਗੱਲ ਨਹੀਂ ਮੈਂ ਕਰਦਾ, ਪੰਜਾਬ ਦੇ ਜਿਹੜੇ ਵੀ ਵਸਨੀਕ ਨੇ, ਮੇਰੇ ਹਿੰਦੂ ਵੀਰ ਵੀ ਵਿੱਚ ਹੀ, ਉਹਨਾਂ ਨੇ ਐਡਾ ਵੱਡਾ ਹਿੱਸਾ ਪਾਇਆ ਜੋ ਅਸੀਂ ਹਿੰਦੁਸਤਾਨ ਦੀ ਮਜ਼ਬੂਤੀ ਆਰਥਿਕਤਾ ਵਾਸਤੇ ਜਾਂ ਸੁਰੱਖਿਆ ਵਾਸਤੇ ਦੇ ਚੁੱਕੇ ਹਾਂ, ਪਰ ਉਸ ਦਾ ਕੋਈ ਹਿਸਾਬ ਨਹੀਂ, ਉਸ ਨੂੰ ਸੱਟ ਮਾਰ ਦਿੱਤੀ ਗਈ। ਖੈਰ, ਆਪਾਂ ਹੁਣ ਜੇਹੜੀ ਗੱਲ ਕਰ ਰਹੇ ਸੀ ਕਿ ਸਰਕਾਰਾਂ ਇੱਕ ਵਾਈਟ ਪੇਪਰ ਜਾਰੀ ਕਰਨ, ਜਿਹਦੇ ਵਿੱਚ ਉਹ ਡਿਟੇਲ ਦੱਸਣ ਕਿੰਨਾ ਕਰਜ਼ਾ ਲਿਆ, ਕਿੱਥੇ ਖਰਚਿਆ ਤੇ 5 ਸਾਲ 'ਚ ਅਸੀਂ ਕਿੱਦਾਂ ਚੁਕਾਵਾਂਗੇ, ਕਿੱਦਾਂ ਖਰਚਾਂਗੇ ਤੇ ਕਿੱਦਾਂ ਚੁਕਾਵਾਂਗੇ। ਜਾਨ ਨਾ ਨਿਕਲ ਜਾਵੇ ਪਾਰਟੀਆਂ ਦੀ ਜੇ ਇਸ ਤਰ੍ਹਾਂ ਹੋ ਜਾਵੇ। ਹੋਣ ਦਾ ਚਾਂਸ ਬਹੁਤ ਘੱਟ ਹੁੰਦਾ ਇੱਦਾਂ।
ਪਰ ਮੈਂ ਆਪਣਾ ਸੁਝਾਅ, ਬਾਰ-ਬਾਰ ਕਹਿ ਰਿਹਾ, ਮੈਂ ਆਪਣਾ ਸੁਝਾਅ ਜ਼ਰੂਰ ਦਿਆਂਗਾ ਕਿ ਚਾਹੀਦਾ ਸਾਨੂੰ ਇੱਦਾਂ ਹੀ ਹੈ ਕਿ ਸੂਬੇ ਦੇ ਵਿਕਾਸ ਦੇ ਨਾਂ ਤੇ ਪਾਰਟੀਆਂ ਨਾ ਲੈਣ ਲੋਨ, ਕਿਉਂਕਿ ਚੋਣਾਂ ਵਿੱਚ, ਸਿਆਸਤ ਵਿੱਚ ਆਂਦੀਆਂ ਕਿਉਂ ਨੇ ਪਾਰਟੀਆਂ? ਬੇਸਿਕਲੀ ਤਾਂ ਉਹ ਇਹੀ ਦਿਖਾਂਦੀਆਂ ਨੇ ਨਾ ਕਿ ਸਾਡੀ ਪਾਰਟੀ ਨੂੰ ਵੋਟ ਪਾਓ, ਅਸੀਂ ਸੂਬੇ ਵਾਸਤੇ ਚੰਗੇ ਕੰਮ ਕਰਾਂਗੇ, ਅਸੀਂ ਆਪਣਾ ਕੁਛ ਨਹੀਂ ਬਣਾਵਾਂਗੇ, ਮਰ ਜਾਵਾਂਗੇ, ਗਰੀਬੀ 'ਚ ਰਹਿ ਲਵਾਂਗੇ, ਪਰ ਸੂਬੇ ਨੂੰ ਸਾਰਾ ਕੁਛ ਦੇਵਾਂਗੇ। ਦਿੰਦੀਆਂ ਕਿੱਥੇ ਨੇ? ਹਰ ਸਿਆਸਤਦਾਨ ਤੁਸੀਂ ਨਜ਼ਰ ਮਾਰੋ, ਕਿਸੇ ਵੀ ਪਾਰਟੀ ਦਾ ਹੋਵੇ, ਇੰਨਾ ਧਨਵਾਨ ਕਿਉਂ ਹੈ? ਕੋਈ ਸਿਆਸਤਦਾਨ ਕੋਈ ਵੀ ਹੈ, ਜਿਹੜਾ ਪਿਛਲੇ 10, 20 ਸਾਲਾਂ, 15 ਸਾਲਾਂ, 5 ਸਾਲਾਂ ਤੋਂ ਸਿਆਸਤ 'ਚ ਆਇਆ, ਉਹ ਇੰਨਾ ਧਨਵਾਨ ਕਿੱਦਾਂ ਹੋ ਗਿਆ? ਇਹ ਸਾਡੇ ਲੋਕਾਂ ਦਾ ਲਹੂ ਹੀ ਚੂਸਿਆ ਹੋਇਆ। ਖੈਰ, ਮੈਂ ਖਾਸ ਗੱਲ ਜਿਹੜੀ ਕਰਨਾ ਚਾਹੁੰਦਾ ਸੀ ਕਿ ਜਿਹੜਾ ਵੀ ਕਰਜ਼ਾ ਪਾਰਟੀਆਂ ਲੈਣ, ਉਹ ਆਪਣੇ ਸਿਰ ਤੇ ਲੈਣ, ਤਾਂ ਕਿ ਕੱਲ੍ਹ ਨੂੰ ਉਹਨਾਂ ਨੂੰ ਸਬਕ ਮਿਲ ਸਕੇ ਕਿ ਉਹਨਾਂ ਨੇ ਜਿਹੜਾ ਕਰਜ਼ਾ ਚੱਕਿਆ, ਉਹ ਸੂਬੇ ਦਾ ਵਿਕਾਸ ਤੇ ਉਹਨਾਂ ਨੇ ਕੀ ਕਰਨਾ ਸੀ, ਆਪਣਾ ਹੀ ਵਿਕਾਸ ਕੀਤਾ। ਜੇ ਸੂਬੇ ਦਾ ਵਿਕਾਸ ਕੀਤਾ, ਸੂਬੇ ਤੇ ਪੈਸਾ ਖਰਚਿਆ, ਤੇ ਵਾਈਟ ਪੇਪਰ 'ਚ ਦੱਸ ਸਕਦੇ ਨੇ ਕਿ ਮੈਂ ਇੱਥੇ ਇੱਥੇ ਪੈਸਾ ਖਰਚਿਆ, ਆਹ ਮੇਰੀ ਪ੍ਰੋਬਲਮ ਹੈ ਤੇ ਹੁਣ ਮੈਂ ਕੀ ਕਰਾਂ, ਮੈਂ ਜਿੱਤਿਆ ਹੀ ਨਹੀਂ। ਖੈਰ, ਦਾਸ ਜਿਹੜੀ ਗੱਲ ਕਹਿਣੀ ਚਾਹੁੰਦਾ ਸੀ, ਉਹ ਸ਼ਾਇਦ ਆਪ ਸਭ ਜੀ ਨੂੰ ਪਤਾ ਲੱਗ ਗਿਆ ਹੋਏਗਾ। ਹੋਈਆਂ ਭੁੱਲਾਂ ਦੀ ਖਿਮਾ। ਮਾਲਕ ਨੇ ਸਮਾਂ ਦਿੱਤਾ, ਸੁਮੱਤ ਦਿੱਤੀ, ਦਾਸ ਮੈਂ ਫੇਰ ਹਾਜ਼ਰ ਹੋਵਾਂਗਾ। ਸਤਿ ਸ੍ਰੀ ਅਕਾਲ ਜੀ।